ਅੰਮ੍ਰਿਤਸਰ ਦੇ ਅਜਨਾਲਾ ਦੇ ਵਿੱਚ ਪੰਜਾਬ ਦੀ ਮਸ਼ਹੂਰ ਗਾਇਕਾ ਤੇ ਅਦਾਕਾਰ ਸੁਨੰਦਾ ਸ਼ਰਮਾ ਹੜ੍ਹ ਪ੍ਰਭਾਵਿਤ ਖੇਤਰ ਅਜਨਾਲਾ ਪਹੁੰਚ ਕੇ ਲੋਕਾਂ ਨਾਲ ਹਮਦਰਦੀ ਜ਼ਾਹਿਰ ਕੀਤੀ। ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬੀ ਹੋਣ ਦੇ ਨਾਤੇ ਸਭ ਤੋਂ ਪਹਿਲਾਂ ਆਪਣੇ ਪੰਜਾਬੀਆਂ ਦੀ ਬਾਂਹ ਫੜਨੀ ਚਾਹੀਦੀ ਹੈ। ਜਦੋਂ ਸਾਡੇ ਭਰਾ ਜਾਂ ਭੈਣ ਮੁਸੀਬਤ ਵਿੱਚ ਹੋਣ ਤਾਂ ਉਸ ਵੇਲੇ ਨਾਲ ਖੜ੍ਹਨਾ ਸਭ ਤੋਂ ਵੱਡਾ ਸਾਡਾ ਫਰਜ਼ ਬਣਦਾ ਹੈ। ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੀ ਸਮਰੱਥਾ ਦੇ ਹਿਸਾਬ ਨਾਲ ਮਦਦ ਲਈ ਅੱਗੇ ਆਈਏ। ਸੁਨੰਦਾ ਸ਼ਰਮਾ ਆਪਣੀ ਟੀਮ ਸਮੇਤ ਰਾਸ਼ਨ ਅਤੇ ਹੋਰ ਲੋੜੀਂਦਾ ਸਮਾਨ ਲੈ ਕੇ ਹੜ੍ਹ ਪੀੜਤ ਲੋਕਾਂ ਦੇ ਪਿੰਡ ਵੱਲ ਰਵਾਨਾ ਹੋਈ। ਸੋਸ਼ਲ ਮੀਡੀਆ ਰਾਹੀਂ ਹੜ੍ਹਾਂ ਦੀ ਤਬਾਹੀ ਦੇਖ ਕੇ ਸੁਨੰਦਾ ਸ਼ਰਮਾ ਨੇ ਕਿਹਾ ਕਿ ਉਹ ਖੁਦ ਮੌਕੇ ਤੇ ਪਹੁੰਚੇ ਅਤੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਕਿੰਨਾ ਹੀ ਵੱਡਾ ਨੁਕਸਾਨ ਹੋਇਆ, ਅਸੀਂ ਸਾਰਿਆਂ ਲਈ ਆਏ ਹਾਂ ਤੇ ਜੋ ਵੀ ਸਾਡੇ ਵੱਲੋਂ ਬਣੇਗਾ ਉਹ ਜ਼ਰੂਰ ਕਰਾਂਗੇ। ਇਸ ਮੌਕੇ ਗੱਲਬਾਤ ਕਰਦੇ ਹੋਏ ਸੁਨੰਦਾ ਸ਼ਰਮਾ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਸਭ ਵੱਲੋਂ ਆਪਣੇ ਹਿੱਸੇ ਅਨੁਸਾਰ ਹੜ੍ਹ ਪੀੜਤ ਪਰਿਵਾਰ ਦਾ ਸਾਥ ਦੇਣ। ਇਹ ਸਮਾਂ ਏਕਤਾ ਨਾਲ ਖੜ੍ਹਨਾ ਤੇ ਕਿਉਂਕਿ ਸਾਡਾ ਇੱਕ ਦੂਜੇ ਦੀ ਲੋੜ ਹੈ।
ਇਸ ਸਥਾਨ ਤੇ ਪੰਜ ਪੰਜ ਫੁੱਟ ਪਾਣੀ ਹੈ, ਤਾਂ ਪਾਣੀ ਹੋਣ ਕਰਕੇ ਜਿਹੜਾ ਹੈ ਕੋਈ ਜਿਹੜੇ ਹੋਰ ਵਹੀਕਲ ਨੇ ਉਹ ਇਸ ਦੇ
ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਦੇ ਨਾਲ ਅਸੀਂ ਆਏ ਹਾਂ, ਸਾਰਿਆਂ ਦੇ ਲਈ ਆਏ ਹਾਂ ਇੱਥੇ, ਕਿਉਂਕਿ ਸਾਰਿਆਂ ਨੂੰ ਪਤਾ ਹੈ ਜਿੰਨਾ ਨੁਕਸਾਨ ਹੋ ਚੁੱਕਿਆ ਹੈ। ਸੋ ਜਿੰਨਾ ਤੋਂ ਥੋੜਾ ਥੋੜਾ ਜੋ ਜੋ ਵੀ ਬਣਦਾ ਹੈ, ਸਰਦਾ ਹੈ, ਉਹ ਸਾਰੇ ਜਣੇ ਆਪਣੀ, ਅਸੀਂ ਵੀ ਆਪਣੀ ਹੈਲਪ ਕਰਨ ਆਏ ਹਾਂ ਇੱਥੇ ਸਾਰਿਆਂ ਦਾ, ਸਾਰਿਆਂ ਦੇ ਕੋਲ ਜੀ।
ਕੀ ਲੈ ਕੇ ਆਏ ਹੋ?
ਅਸੀਂ ਰਾਸ਼ਨ ਲੈ ਕੇ ਆਏ ਹਾਂ ਜੀ।
ਕਿੱਥੇ ਲੈ ਕੇ ਜਾ ਰਹੇ ਹੋ?
ਅਸੀਂ ਪਿੰਡ ਲੈ ਕੇ ਜਾ ਰਹੇ ਹਾਂ। ਮੈਨੂੰ ਪਿੰਡ ਦਾ ਨਾਮ ਤੇ ਨਹੀਂ ਪਤਾ ਕਿਤੇ।
ਨਾਨਕਪੁਰਾ।
ਨਾਨਕਪੁਰ ਅਜਨਾਲੇ ਦੇ ਕੋਲ ਹੈ, ਕਿਉਂਕਿ ਅਜਨਾਲਾ ਮੇਰੇ ਪਿੰਡ ਦੇ ਕੋਲ ਹੈ। ਫਤਿਹਗੜ੍ਹ ਚੂੜੀਆਂ ਤੋਂ ਮੈਂ ਹਾਂ। ਸੋ ਅਸੀਂ ਹੁਣ ਨਾਨਕਪੁਰ ਜਾ ਰਹੇ ਹਾਂ ਜੀ।
ਕਿੰਨਾ ਕੁ ਤੁਸੀਂ ਆਏ, ਲੋਕ ਕਿੰਨੇ ਕੁ ਮਜਬੂਰ ਲੱਗ ਰਹੇ ਨੇ ਤੇ ਕਿੰਨੀ ਕੁ ਜ਼ਰੂਰਤ ਹੈ?
ਮੈਂ ਜਾਣਾ ਹਲੇ, ਮੈਂ ਉੱਥੇ ਜਾ ਕੇ ਨਹੀਂ ਆਈ ਹਲੇ, ਮੈਂ ਜਾ ਕੇ ਦੇਖ ਕੇ ਆਉਂਗੀ। ਜਿੰਨਾ ਅਸੀਂ ਸੋਸ਼ਲ ਮੀਡੀਆ ਦੇ ਥਰੂ ਦੇਖ ਰਹੇ ਹੋ ਤਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਜਿੰਨਾ ਨੁਕਸਾਨ ਹੋਇਆ ਹੈ, ਸਾਰੇ ਜਾਣੇ ਕਿੰਨਾ ਇਸ ਟਾਈਮ ਉਸ ਵਕਤ ਚੋਂ ਨਿਕਲ ਰਹੇ ਨੇ। ਸੋ ਬਾਕੀ ਹੁਣ ਅੰਦਰ ਜਾਂਦੇ ਹਾਂ, ਸਾਰਿਆਂ ਨੂੰ ਮਿਲਦੇ ਹਾਂ। Thank you. ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੀ, ਜਿਹਦੇ ਤੋਂ ਜਿੰਨਾ ਕੁ ਵੀ ਬਣਦਾ, ਜਿੰਨਾ ਕੁ ਵੀ ਸਰਦਾ, ਸਾਰੇ ਜਾਣੇ ਪਲੀਜ਼।